ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ, ਜਦੋਂ ਕਿਤੇ ਪੰਜਾਬ ਸਰਕਾਰ ਦੀਆਂ ਚੌਧਰਦਾਰੀ ਦੀਆਂ ਗੱਲਾਂ ਚੱਲਦੀਆਂ ਨੇ, ਕੈਬਨਿਟ ਦੇ ਵਿਸਥਾਰ ਦੀ ਗੱਲ ਚੱਲਦੀ ਆ, ਤਾਂ ਕਹਿ ਦਿੰਦੇ ਨੇ ਕਿ ਦੋ ਕੁਰਸੀਆਂ ਹਜੇ ਹੋਰ ਖਾਲੀ ਸੀ। ਇੱਕ ਮੰਤਰੀ ਤੋਂ ਧਾਲੀਵਾਲ ਕਹਿੰਦੇ ਨੇ ਜਿਹੜੇ ਨੂੰ, ਧਾਲੀਵਾਲ ਤੋਂ ਕੁਰਸੀ ਲੈ ਲਈ, ਲੁਧਿਆਣੇ ਦੇ ਨਵੇਂ ਬਣੇ ਐਮਐਲਏ ਨੂੰ ਕੁਰਸੀ ਦੇਤੀ। ਜਿਹੜੀਆਂ ਦੋ ਕੁਰਸੀਆਂ ਖਾਲੀ ਨੇ, ਉਹਨਾਂ ਤੇ ਕਿਹਦਾ ਨੰਬਰ ਲੱਗਣ ਵਾਲਾ ਤੇ ਕੀ ਗੱਲਬਾਤ ਆ?
ਦੇਖੋ, ਜਿਹੜੀਆਂ ਉਹ ਦੋ ਕੁਰਸੀਆਂ ਖਾਲੀ ਨੇ ਮਿਨਿਸਟਰ ਜੀ ਦੀਆਂ, ਉਹਨਾਂ ਦੇ ਕਿਹਦਾ ਨੰਬਰ ਲੱਗਣ ਵਾਲਾ ਇਹ ਕਿਸੇ ਨੂੰ ਵੀ ਨਹੀਂ ਪਤਾ।
ਹੂੰ। ਅੱਛਾ ਜੀ।
ਮੇਰੇ ਖਿਆਲ 'ਚ ਇਹ ਜਾਣਬੁੱਝ ਕੇ ਰੱਖੀਆਂ ਹੋਈਆਂ ਨੇ ਸ਼ੁਰੂ ਤੋਂ, ਕਿਉਂਕਿ ਸਾਰੇ ਐਮਐਲਏ ਨੂੰ ਇਹ ਲੱਗਦਾ ਰਹੇ ਵੀ ਹਜੇ ਤਾਂ ਦੋ ਖਾਲੀ ਨੇ।
ਹੂੰ ਹੂੰ
ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਸਰਕਾਰ 'ਚ ਐਂ ਦੋ ਅਹੁਦੇ ਖਾਲੀ ਹੁੰਦੇ ਹੋਣ।
ਹੂੰ
ਇੱਥੋਂ ਤੱਕ ਕਿ ਦੇਖ, ਪਹਿਲਾਂ ਤਾਂ ਉਹ ਦੂਜੇ ਚੀਫ ਪਾਰਲੀਮਾਨੀ ਸੈਕਟਰੀ ਬਣਾਉਂਦੇ ਹੁੰਦੇ, ਫਿਰ ਕੋਰਟ ਨੇ ਰੋਕ ਲਾਤੀ, ਉਹਨਾਂ ਤੇ ਰੋਕ ਲੱਗੀ।
ਹਾਂ, ਮੁੱਖ ਸੰਸਦੀ ਸਕੱਤਰ। ਹੂੰ
ਦੂਜਾ ਕਾਰਨ, ਧਾਲੀਵਾਲ ਸਾਹਿਬ ਕੋਲ ਇਕੱਲਾ ਉਹ ਸੀ ਐਨ ਆਰ I minister ਤੇ ਉਹ ਉਹ ਛੋਟਾ ਜਿਹਾ ਮਹਿਕਮਾ ਸੀ, ਉਹ ਵਾਪਸ ਲੈ ਲਏ।
ਹੂੰ
ਦੋ ਅਹੁਦੇ ਖਾਲੀ ਰੱਖਣ ਦਾ ਕੀ ਕਾਰਨ ਹੈ?
ਹੂੰ
ਪੰਜਾਬ 'ਚ ਇੱਕ ਇਲੈਕਸ਼ਨ ਤਾਂ ਡਿਊ ਹੈ ਉਹਨਾਂ ਦੀ, ਆਪਣੇ ਕਸ਼ਮੀਰ ਸਿੰਘ ਸੋਹਲ ਜੀ ਦੀ ਆਣ ਆਣ ਅਚਨਚੇਤ ਹੋਈ ਮੌਤ ਨਾਲ।
ਹੂੰ
ਇੱਕ ਡਾਕਟਰ ਸੁਖਵਿੰਦਰ ਸੁੱਖੀ ਵਾਲੀ ਦਾ ਵੀ ਹੁਣ ਹਾਈ ਕੋਰਟ 'ਚ ਪਹੁੰਚ ਗਿਆ ਮਸਲਾ।
ਹੂੰ
ਉਹ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਨੇ ਪਾਤਾ ਪੋਸਟ ਪਾਇਆ ਹੋਇਆ ਬਹੁਤ ਦੇਰ ਦਾ, ਹੁਣ ਨੋਟਿਸ ਕਰਤਾ, ਉਹਦੀ ਵੀ ਸੰਭਾਵਨਾ ਵੀ ਚੋਣ ਹੋਊਗੀ।
ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਨੇ ਦੋ ਇਲੈਕਸ਼ਨਾਂ ਲੜਨੀਆਂ ਨੇ।
ਹੂੰ
ਜੇ ਕੋਈ ਸੀਟ ਖਾਲੀ ਨਹੀਂ ਹੋਊਗੀ ਤਾਂ ਤਰਨਤਾਰਨ ਦੇ ਲੋਕਾਂ ਨੂੰ ਕੀ ਦਿਖਾਉਣਗੇ?
ਹੂੰ
ਕਿਉਂਕਿ ਤਰਨਤਾਰਨ ਤੋਂ ਪਹਿਲਾਂ ਵੀ ਮਨਦੀਪ ਸਿੰਘ ਸੀ, ਜਿਹੜਾ ਹਰਮੀਤ ਸਿੰਘ ਸੰਧੂ ਸੀ, ਉਹ ਤੋਂ ਤੇਰਾਂ ਹਜ਼ਾਰ ਦੋ ਸੌ ਕੁਛ ਵੋਟਾਂ ਦੇ ਫਰਕ ਤੇ ਜਿੱਤਿਆ ਸੀ, ਕੋਈ ਬਹੁਤਾ ਵੱਡਾ ਫਰਕ ਨਹੀਂ ਸੀ।
ਹੂੰ ਉੱਥੇ ਅਕਾਲੀ ਦਲ ਤੜਚ ਆ।
ਪੂਰੀ ਤਰਚ ਹੈ ਜੀ ਉੱਥੇ।
ਹੂੰ
ਉਦੋਂ ਬਾਅਦ ਚਲੋ ਜਿਹੜੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਆਈ, ਉਦੋਂ ਅੰਮ੍ਰਿਤਪਾਲ ਸਿੰਘ ਜਿੱਤ ਗਏ, ਉਹਨਾਂ ਦੀਆਂ ਤਾਂ ਵੋਟਾਂ ਸਾਰੇ ਹਲਕਿਆਂ 'ਚ ਵਧੀਆ ਨੇ। ਪਰ ਇਹ ਗੱਲਾਂ ਆਮ ਆਦਮੀ ਪਾਰਟੀ ਸੋਚ ਕੇ ਚੱਲ ਰਹੀ ਹੋਊ ਪਹਿਲਾਂ ਹੀ ਵੀ ਉਹ ਸੀਟ ਕੱਢਣੀ ਬਹੁਤ ਔਖੀ ਹੈ।
ਹੂੰ
ਚਰਚਾਵਾਂ ਇਹ ਵੀ ਨੇ ਵੀ ਹਰਮੀਤ ਸਿੰਘ ਸੰਧੂ ਨੂੰ ਵੀ ਸਾਫ ਸਫਾਈਆ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਵੀ ਇਹ ਤਾਂ ਬਹੁਤ ਵਧੀਆ ਜੀ।
ਹੂੰ
ਤੇ ਇੱਕ ਉੱਥੇ ਹੋਰ ਹੈ ਕੋਈ ਇਹਨਾਂ ਦਾ ਵਰਕਰ ਆਮ ਆਦਮੀ ਪਾਰਟੀ ਦਾ, ਗਿੱਲ ਆ ਸ਼ਾਇਦ, ਗਿੱਲ ਕੋਈ ਮੈਂ ਕਰੇ ਵਾਲਾ। ਇਸ ਕਰਕੇ ਇਹ ਸੀਟਾਂ ਖਾਲੀ ਰੱਖੀਆਂ ਨੇ ਵੀ ਦੋ ਮੰਤਰੀ ਬਣਾਉਣ ਦਾ ਲੋਲੀਪਾਪ ਤਾਂ ਦੂਜੇ ਐਮਐਲਏ ਨੂੰ ਜਿੱਤਿਆ ਨਹੀਂ ਦਿੱਤਾ ਜਾ ਸਕੇ, ਦੂਜਾ ਜਲੰਧਰ ਤੇ ਲੁਧਿਆਣੇ ਵਾਂਗੂ ਲੋਕਾਂ ਨਾਲ ਵਾਅਦਾ ਕੀਤਾ ਜਾ ਸਕੇ, ਕਿਉਂਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਪਹਿਲਾਂ ਵਾਲਾ ਹੈ ਹੀ ਨਹੀਂ।
ਹੂੰ ਹੂੰ
ਇਹ ਆਮ ਆਦਮੀ ਪਾਰਟੀ ਵੀ ਜਾਣਦੀ ਹੈ, ਇਹ ਸਾਰਾ ਇਹਦੀਆਂ ਖੁਫੀਆ ਰਿਪੋਰਟਾਂ ਨੇ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਡਾਊਨ ਹੈ। ਇਸ ਕਰਕੇ ਉੱਥੋਂ ਐਮਐਲਏ ਜਿਤਾ ਜਾਣਾ, ਫਿਰ ਉਹਨੂੰ ਮੰਤਰੀ ਬਣਾਉਣਾ।
ਸਰਪੰਚ ਸਾਹਿਬ, ਤੁਸੀਂ ਗ੍ਰਾਫ ਦੀ ਗੱਲ ਕੀਤੀ ਆ। ਜਿਸ ਪੰਜਾਬ ਦੇ ਵਿੱਚ ਹੁੰਜਾ ਫੇਰ ਜਿੱਤ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ, ਉੱਥੇ ਗ੍ਰਾਫ ਕਿਉਂ ਡਾਊਨ ਹੋ ਗਿਆ?
ਹੂੰ ਗ੍ਰਾਫ ਡਾਊਨ ਹੋ ਗਿਆ ਐਮਐਲਏ ਦੇ ਕਾਰਨਾਮੇ ਕਈਆਂ ਦੇ, ਸਰਾਰੀ ਬਠਿੰਡੇ ਵਾਲਾ, ਉਹ ਮੈਡਮ ਜਗਰਾਮ ਵਾਲੀ ਐਨ ਆਰ I ਦੀ ਕੋਠੀ ਵਾਲਾ, ਇਹ ਇਹ ਮਸਲੇ ਨੇ ਥੱਲੇ ਲਿਜਾਣਾ ਹੀ ਹੁੰਦਾ।
ਹੂੰ ਹੂੰ
ਇਹਨਾਂ ਨੂੰ ਇੱਕ ਹੋਰ ਮੰਤਰੀ ਬਾਹਰ ਕਰਨੀ ਪੈ ਗਈ, ਉਹਦਾ ਕਾਰਨ ਨਹੀਂ ਦੱਸਿਆ ਉਦੋਂ, ਅਨਮੋਲ ਗਗਨ ਮਾਨ ਤੋਂ ਵਾਪਸ ਲੈ ਲਿਆ ਸੀ।
ਹੂੰ
ਤੇ ਦੂਜੀ ਗੱਲ ਨਸ਼ਿਆਂ ਦਾ ਮਾਮਲਾ,
ਹੂੰ
ਸਭ ਤੋਂ ਅਹਿਮ ਗੱਲ ਤਾਂ ਹੈ ਵੀ ਦਿੱਲੀ ਦੀ ਦਖਲਅੰਦਾਜ਼ੀ ਹੈ। ਜਿਵੇਂ ਹੋਰ ਵੀ ਲੋਕ ਬਥੇਰੇ ਕਹਿੰਦੇ ਨੇ, ਆਪਾਂ ਵੀ ਇਹ ਮੰਨਦੇ ਹਾਂ ਵੀ ਭਗਵੰਤ ਮਾਨ ਨੂੰ ਫ੍ਰੀ ਹੈਂਡ ਨਹੀਂ ਦਿੱਤਾ ਹੋਇਆ, ਦਿੱਲੀ ਦੀ ਦਖਲਅੰਦਾਜ਼ੀ ਆ। ਹੁਣ ਸਗੋਂ ਉਦੋਂ ਵੀ ਵੱਧ ਹੋ ਗਿਆ, ਦਿੱਲੀ ਤੋਂ ਵਿਹਲੇ ਹੋਏ ਜਿਹੜੇ ਸੀਗੇ ਉਹ ਲਿਆ ਕੇ ਆ ਪੰਜਾਬ ਦੇ ਮੰਤਰੀਆਂ ਮੰਤਰੀਆਂ ਅਫਸਰਾਂ ਦੇ ਸਿਰ ਤੇ ਬਿਠਾਤੇ, ਭਗਵੰਤ ਦੇ ਸਿਰ ਤੇ ਬਿਠਾਤੇ, ਆਪਦੇ ਓਐਸਡੀ ਤੱਕ ਬਦਲਤੇ ਸੀਐਮ ਦੇ।
ਹੂੰ
ਇਦੋਂ ਵੱਧ ਕੀ ਹੋਊ, ਕੰਮ ਹੋ ਹੀ ਨਹੀਂ ਸਕਦਾ। ਲੋਕਾਂ ਦੀ ਨਿਰਾਸ਼ਤਾ ਤਾਂ ਭਲੀ ਭਾਂਤ ਹੈ, ਕਿਉਂਕਿ ਚਿੱਟਾ ਨਹੀਂ ਬੰਦ ਹੋਇਆ। ਤੂੰ ਸੁਣੀਆਂ ਖਬਰਾਂ? ਆਹਾ ਉਹਨੇ ਲੋਕ ਆਵਾਜ਼ ਵਾਲੇ ਨੇ, ਮਨਿੰਦਰਜੀਤ ਨੇ ਬਕਾਇਦਾ ਵੀਡੀਓ ਇੰਟਰਵਿਊ ਕੀਤੀ ਹੈ ਪਰਿਵਾਰਾਂ ਨਾਲ।
ਹਾਂਜੀ।
ਪਿਛਲੇ ਸੱਤ ਦਿਨਾਂ 'ਚ ਜਲਾਲਾਬਾਦ ਏਰੀਏ 'ਚ ਸੱਤ ਚੋਂ ਤਿੰਨ ਚਾਰ ਬੰਦੇ ਤਾਂ ਚਿੱਟੇ ਨਾਲ ਮਰ ਗਏ ਆਪ, ਤਿੰਨ ਕੁ ਸ਼ਾਇਦ ਚਿੱਟੇ ਵਾਲਿਆਂ ਨੇ ਮਾਰਤੇ।
ਹੂੰ ਹੂੰ
ਆਹ ਹਾਲਾਤ ਨੇ ਪੰਜਾਬ ਦੇ।
ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇੱਕ ਪਾਸੇ ਚਿੱਟੇ ਨਾਲ ਸ਼ਰੇਆਮ ਮੌਤਾਂ ਹੋ ਰਹੀਆਂ ਨੇ, ਫਿਰ ਇਹਨੂੰ ਸਰਪੰਚ ਸਾਹਿਬ ਯੁੱਧ ਦਾ ਨਾਮ ਤਾਂ ਨਹੀਂ ਦੇ ਸਕਦੇ।
ਇਹ ਤਾਂ ਆਪਦੀ ਮਰਜ਼ੀ ਨਾਲ ਤਾਂ ਕੋਈ ਮਰਜ਼ੀ ਦੇਈ ਜਾਓ। ਪਹਿਲਾਂ ਰਾਜ ਨਹੀਂ ਸੇਵਾ ਵਾਲੇ ਵੀ ਆਏ ਤੇ ਇੱਥੇ ਆਉਂਦੇ ਰਹਿੰਦੇ ਨੇ।
ਹੂੰ
ਇੱਕ ਹੋਰ ਦੇਖੋ, ਅੱਜ ਅਜੀਤ ਦੀ ਬਹੁਤ ਵੱਡੀ ਰਿਪੋਰਟ ਹੈ ਮੇਨ ਪੇਜ ਤੇ, ਪੰਜਾਬ 'ਚ ਪ੍ਰੇਗਾਬੀਨ ਦੇ ਕੈਪਸੂਲਾਂ ਨੇ ਜਣੀ ਉਹ ਕਰ ਰੱਖਿਆ, ਤਸੱਲੀ ਮਚਾ ਰੱਖੀ ਹੈ।
ਹੂੰ ਹੂੰ
ਪ੍ਰੇਗਾਬੀਨ, ਪ੍ਰੇਗਾ ਦੇ ਕੈਪਸੂਲ ਨੇ ਆਪਣੇ ਮਜ਼ਦੂਰ ਆਮ ਹੀ ਆ ਪੰਜਾਬ 'ਚ ਜਾਂ ਨਵੇਂ ਮੁੰਡੇ। ਹੁਣ ਚਿੱਟੇ ਦਾ ਜੇ ਕੋਈ ਜੇ ਪਿਆ ਠੱਲ ਮੈਨੂੰ ਤਾਂ ਨਹੀਂ ਲੱਗਦੀ ਜਿਵੇਂ ਸੱਤ ਬੰਦੇ ਵਾਲੀ ਆਪਾਂ ਗੱਲ ਕਰੀਏ। ਪ੍ਰੇਗਾਬੀਨ ਐਡਾ ਮਾਰੂ ਖਤਰਨਾਕ ਨਸ਼ਾ, ਉਹ ਤੋਂ ਅਜੀਤ ਦੀ ਰਿਪੋਰਟ ਪੜ੍ਹੀ, ਬਹੁਤ ਗਲਤ ਹੈ ਉਹ। ਇੰਨਾ ਫੈਕਟਰੀਆਂ ਚੋਂ ਬਣ ਕੇ ਆ ਰਿਹਾ, ਪੰਜਾਬ ਨੂੰ ਪਹੁੰਚ ਰਿਹਾ। ਇਹ ਮੈਂ ਵੀ ਸੁਣਿਆ ਬਹੁਤ ਬੰਦਿਆਂ ਤੋਂ, ਪ੍ਰੈਗਾ ਪ੍ਰੈਗਾ ਖਾ ਲਿਆ, ਉਹ ਪ੍ਰੈਗਾ ਖਾਤਾ, ਸੁਣਦੇ ਰਹਿੰਦੇ ਆਪਾਂ ਗੱਲਾਂ।
ਸਰਪੰਚ ਸਾਹਿਬ, ਨਸ਼ਿਆਂ ਦੇ ਬੰਦ ਦੀ ਤਾਂ ਕੋਈ ਗੱਲ ਸੁਣੀ ਨਹੀਂ, ਇਹ ਜ਼ਰੂਰ ਪੜ੍ਹਦੇ ਹਾਂ ਕਿ ਨਸ਼ੇ ਪਹਿਲਾਂ ਨਾਲੋਂ ਮਹਿੰਗੇ ਹੋ ਗਏ। ਦੂਜੀ ਸਾਨੂੰ ਇਹ ਵੀ ਦੱਸੋ, ਪੰਜਾਬ ਦੇ ਲੋਕਾਂ ਨੇ ਜਿੰਨੀ ਵਾਰੀ ਵੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ, ਪਿਛਲੇ ਇਤਿਹਾਸ ਦੀ ਗੱਲ ਕਰ ਰਿਹਾ ਮੈਂ, ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਜਦੋਂ ਪਾਵਰ 'ਚ ਲਿਆਂਦਾ, ਲੰਮਾ ਸਮਾਂ ਉਹ ਸਰਕਾਰਾਂ ਚੱਲ ਨਹੀਂ ਸਕੀਆਂ। ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਵੀ ਫ੍ਰੀ ਹੈਂਡ ਨਹੀਂ ਦਿੰਦੇ, ਜਦੋਂ ਫ੍ਰੀ ਹੈਂਡ ਉੱਥੇ ਦਿੱਕਤ ਆਉਂਦੀ ਸੀ ਤਾਂ ਇਹਦਾ ਕਿਵੇਂ ਵਰਣਨ ਕਰੋਗੇ?
ਨਹੀਂ, ਉਹ ਫ੍ਰੀ ਹੈਂਡ ਵਾਲੀ ਜਦੋਂ ਪੰਜਾਬ ਦੀਆਂ ਸਰਕਾਰਾਂ, ਅਕਾਲੀ ਦਲ ਦੀਆਂ ਸਰਕਾਰਾਂ ਭੰਗ ਕੀਤੀਆਂ ਗਈਆਂ, ਕਾਂਗਰਸ ਸਰਕਾਰ ਸੀ ਸੈਂਟਰ 'ਚ, ਉਹ ਅੱਧ ਵਾਟੇ ਤੋੜੀਆਂ ਗਈਆਂ।
ਹੂੰ ਹੂੰ ਹੂੰ
ਹੁਣ ਮਗਰੋਂ ਆ ਕੇ ਦੋ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ, ਦੋ ਹਜ਼ਾਰ ਸੱਤ ਤੋਂ ਚੌਦਾਂ
ਹੂੰ ਹੂੰ
ਬਾਰਾਂ ਤੱਕ, ਬਾਰਾਂ ਤੋਂ ਸਤਾਰਾਂ ਤੱਕ ਚੱਲੀਆਂ ਨੇ।
ਬਾਰਾਂ ਤੋਂ ਸਤਾਰਾਂ, ਸਤਾਰਾਂ ਤੋਂ ਬਾਈ।
ਇਹ ਇਹ ਚ ਕੋਈ ਇਹ ਇਹ ਚ ਕੋਈ ਸ਼ੱਕ ਨਹੀਂ ਵੀ ਭਾਵੇਂ ਨਸ਼ਾ ਪੱਤਾ ਆ ਗਿਆ ਵੱਧ ਜਿਹੜੀ ਬਾਰਾਂ ਵਾਲੀ ਸਰਕਾਰ ਆ ਤੋਂ ਬਾਅਦ।
ਹੂੰ
ਫਿਰ ਉਹੀ ਗੱਲ ਆ ਗਈ, ਤੇਰੀ ਵਾਲੀ ਗੱਲ ਤੇ ਮੋਹਰ ਲੱਗਦੀ ਹੈ ਵੀ ਪੰਜਾਬ ਦੀ ਸਰਕਾਰ ਹੀ ਜਿਹਨੂੰ ਬਣ ਜਾਂਦੀ ਹੈ, ਉਹ ਚ ਦਿੱਲੀ ਦਾ ਦਖਲ ਰਿਹਾ।
ਹੂੰ
ਹੁਣ ਫੇਰ ਦਿੱਲੀ ਦਾ ਦਖਲ ਹੈ, ਹੁਣ ਕਿਹੜਾ ਕੋਈ ਕੱਚਾ ਹੈ?
ਹੂੰ
ਜਿੰਨਾ ਚਿਰ ਪੰਜਾਬ ਚੋਂ ਦਿੱਲੀ ਦਾ ਦਖਲ ਹਟਦਾ ਨਹੀਂ, ਓਨਾ ਚਿਰ ਪੰਜਾਬ ਦੀ ਕੋਈ ਵੀ ਸਰਕਾਰ ਸਥਿਰ ਨਹੀਂ ਰਹਿ ਸਕਦੀ।
ਇਹ ਗੱਲ ਠੀਕ ਹੈ ਤੁਹਾਡੀ ਸਰਪੰਚ ਸਾਹਿਬ, ਪੰਜਾਬ ਦੇ ਲੋਕ ਦਿੱਲੀ ਦਾ ਦਖਲ ਚਾਹੁੰਦੇ ਵੀ ਨਹੀਂ।
ਪੰਜਾਬ ਚੱਲਦੇ ਨਹੀਂ ਦਿੱਲੀ, ਦਿੱਲੀ ਕਰਦੇ ਵੀ ਧੱਕਾ ਨਾ ਪੰਜਾਬ ਨਾਲ। ਹੁਣ ਦੱਸੋ ਤੁਹਾਡੇ ਸਾਹਮਣੇ ਹੋਈ ਜਾਂਦਾ ਹੁਣ।
ਹੂੰ ਤੇ ਦੂਜੇ ਪਾਸੇ ਜੀ ਜਿਹੜਾ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ ਪਿਛਲੇ ਦਿਨੀਂ ਬਿਕਰਮਜੀਤ ਸਿੰਘ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ ਹੋਇਆ, ਚਲਾਨ ਲਗਾਤਾਰ ਚੱਲ ਰਿਹਾ ਕਿ ਖਤਮ ਹੋ ਗਿਆ ਜੀ?
ਉਹ ਅੱਜ ਵਿਜੀਲੈਂਸ ਨੇ ਪੇਸ਼ ਕੀਤਾ ਸੀ, ਅੱਜ ਉਹਨਾਂ ਦੀ ਮੋਹਾਲੀ ਪੇਸ਼ੀ ਸੀ, ਉੱਥੋਂ ਚੌਦਾਂ ਦਿਨਾਂ ਦੇ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਨਿਆਂਇਕ ਹਿਰਾਸਤ ਚ।
ਹੂੰ
ਅੱਜ ਵਿਜੀਲੈਂਸ ਦੇ ਵਕੀਲਾਂ ਨੇ ਵੀ ਮੰਗਿਆ ਨਹੀਂ ਰਿਮਾਂਡ ਦੀ, ਹੋਰ ਮੰਗ ਹੀ ਨਹੀਂ ਕੀਤੀ।
ਠੀਕ ਹੈ। ਹੂੰ ਹੂੰ
ਬਸ ਇਹ ਗੱਲ ਜ਼ਰੂਰ ਰੱਖਤੀ ਵੀ ਜੇ ਲੋੜ ਪਈ ਤਾਂ ਤਿੰਨ ਦਿਨਾਂ ਦੇ ਰਿਮਾਂਡ ਤੇ ਉੱਥੋਂ ਦੀ ਨਾਭਾ ਜੇਲ੍ਹ ਭੇਜਤਾ, ਨਾਭਾ ਜੇਲ੍ਹ ਚੋਂ ਲਿਆਵਾਂਗੇ, ਨਵਾਂ ਨਹੀਂ ਮੰਗਿਆ ਕੋਈ ਰਿਮਾਂਡ।
ਠੀਕ ਹੈ ਜੀ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ ਸਮਾਂ ਕੱਢਣ ਲਈ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।